ਕੋਈ ਗੇਟ ਹੀ ਨਹੀਂ ਖੋਲ੍ਹ ਰਿਹਾ। ਓ ਕੋਈ ਹੈਗਾ ਘਰ ਬੱਚਾ?
ਉਹ ਕਿਹੜਾ ਹੈ ਯਾਰ? ਹੈਂ ਬਾਬਾ, ਤੂੰ ਸਿੱਧਾ ਹੀ ਅੰਦਰ ਆ ਗਿਆ।
ਓ ਬੱਚਾ, ਬਾਬੇ ਤੇਰੇ ਘਰ ਆਪ ਚੱਲ ਕੇ ਆਏ ਨੇ, ਥੋੜ੍ਹੀ ਦਕਸ਼ਨਾ ਤਾਂ ਦੇ ਬੱਚਾ।
ਉਹ ਖੜ੍ਹ ਜਾ ਯਾਰ, ਸਾਰੇ ਚੱਲ ਕੇ ਆਂਦੇ ਨੇ, ਕਿਹੜਾ ਰਿੜ੍ਹ ਕੇ ਆਂਦੇ ਨੇ। ਖੜ੍ਹ ਜਾ, ਇੱਥੇ ਲਿਆਉਣਾ ਤੇਰੀ ਦਕਸ਼ਨਾ। ਆ ਲੈ ਫੜ।
5 ਰੁਪਏ, ਕੋਈ ਗੱਲ ਨਹੀਂ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਦਾਤਾ, ਸ਼ੁਕਰ ਹੈ ਮਾਰਾ ਮੇਰਾ, ਸ਼ੁਕਰ ਹੈ ਟੱਲਾਂ ਵਾਲੇ ਬਾਬਾ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਬੱਚਾ, ਘਰ ਆਈ ਲਕਸ਼ਮੀ ਨੂੰ ਏਦਾਂ ਨਹੀਂ ਮੋੜੀਦਾ। ਤੂੰ ਇਹ ਦੱਸ, ਤੇਰੇ ਘਰ ਮੌਤ ਕਿਹਦੀ ਹੋਈ ਹੈ ਬੱਚਾ?
ਬਾਬਾ ਜੀ, ਮੌਤ 15 ਸਾਲ ਪਹਿਲਾਂ ਹੋਈ ਸੀ।
ਓ ਬੱਚਾ, ਮੌਤ ਹੋਈ ਆ, ਹੋਈ ਤਾਂ ਹੈ ਨਾ। ਬਹਿ ਜਾ, ਤੇਰਾ ਸਾਰਾ ਭਵਿੱਖ ਬੱਚਾ ਬਾਬਾ ਦੱਸ ਦਿੰਦਾ, ਬਹਿ ਜਾ।
ਚੱਲ ਤੇਰੀ ਵੀ ਸੁਣ ਲੈਨੇ ਆਂ ਬਾਬਾ, ਤੂੰ ਦੱਸ।
ਬੱਚਾ, ਤੇਰੇ ਘਰ ਬਹੁਤ ਜ਼ਿਆਦੀਆਂ ਮੁਸੀਬਤਾਂ ਨੇ, ਹੱਥ ਵਿਖਾ।
ਲਓ ਜੀ।
ਇਹ ਮੈਨੂੰ ਤੇਰੀ ਰੇਖਾ ਕੀ ਦੱਸਦੀ ਏ ਬੱਚਾ?
ਕੀ ਦੱਸਦੀ ਏ ਬਾਬਾ?
ਮੈਨੂੰ ਤੇਰੀ ਰੇਖਾ ਦੱਸਦੀ ਏ ਬੱਚਾ, ਆਪਣੇ ਦਿਲ ਦੀ ਗੱਲ ਕਿਸੇ ਨੂੰ ਦੱਸਿਆ ਨਾ ਕਰ। ਦੱਸ ਸੱਚ ਏ? ਬੇਟਾ, ਤੇਰੀ ਰੇਖਾ ਕਹਿੰਦੀ ਏ, ਅੱਜ ਤੋਂ ਬਾਅਦ ਕਿਸੇ ਨੂੰ ਦਿਲ ਦਾ ਭੇਤ ਨਾ ਦਈਂ। ਜੇ ਭੇਤ ਦਵੇਂਗਾ ਤੇ ਘਾਟੇ ਹੀ ਘਾਟੇ ਖਾਏਂਗਾ। ਅੱਗੇ ਤੇਰੀ ਰੇਖਾ ਦੱਸਦੀ ਏ, ਕੋਈ ਕਾਰੋਬਾਰ ਸ਼ੁਰੂ ਕਰਨ ਦੇ ਚੱਕਰਾਂ 'ਚ ਏਂ।
ਹਾਂ ਬਾਬਾ ਜੀ, ਕਾਰੋਬਾਰ ਸ਼ੁਰੂ ਕਰਨਾ।
ਬੱਚਾ, ਨੌਕਰੀ ਕਰਦਾ ਐਂ?
ਹਾਂ ਬਾਬਾ ਜੀ, ਨੌਕਰੀ ਕਰਦਾ ਜੀ।
ਬੱਚਾ, ਪੁੱਛ ਨਹੀਂ ਰਿਹਾ, ਤੈਨੂੰ ਦੱਸ ਰਿਹਾ, ਨੌਕਰੀ ਕਰਦਾ ਐਂ।
ਓ ਬਾਬਾ ਜੀ, ਤੁਸੀਂ ਤੇ ਜਾਨੀ ਜਾਨ ਹੋ ਬਾਬਾ ਜੀ।
ਘਰ ਦੇ ਵਿੱਚ ਕੁੱਤ ਕਲੇਸ਼ ਰਹਿੰਦਾ ਬੱਚਾ?
ਬੜਾ ਰਹਿੰਦਾ ਬਾਬਾ ਜੀ, ਬੜਾ ਰਹਿੰਦਾ।
ਪੁੱਛ ਨਹੀਂ ਰਿਹਾ, ਦੱਸ ਰਿਹਾ ਬੱਚਾ, ਘਰ ਦੇ ਵਿੱਚ ਕੁੱਤ ਕਲੇਸ਼ ਰਹਿੰਦਾ।
ਬਾਬਾ ਜੀ, ਤੁਹਾਨੂੰ ਕਿਵੇਂ ਪਤਾ? ਤੁਸੀਂ ਤੇ ਹੋ ਹੋ ਹੋ, ਧੰਨ ਮਹਾਰਾਜ, ਧੰਨ ਮਹਾਰਾਜ, ਧੰਨ ਮਹਾਰਾਜ।
ਧੰਨ ਬਾਬਾ ਟੱਲੋ ਟੱਲੋ।
ਧੰਨ ਬਾਬਾ।
ਧੰਨ ਬਾਬਾ ਟੱਲੋ ਟੱਲੋ।
ਟੱਲੋ ਟੱਲੋ ਟੱਲੋ।
ਧੰਨ ਬਾਬਾ ਟੱਲੋ, ਕਹਿ ਧੰਨ ਬਾਬਾ ਟੱਲੋ ਟੱਲੋ।
ਧੰਨ ਬਾਬਾ ਟੱਲੋ।
ਬੱਚਾ, ਅੱਜ ਤੋਂ ਬਾਅਦ ਕਿਸੇ ਨੂੰ ਆਪਣੇ ਦਿਲ ਦਾ ਭੇਤ ਨਹੀਂ ਦੇਣਾ।
ਠੀਕ ਹੈ।
ਤੇਰੇ ਤੋਂ ਲੋਕ ਗੱਲ ਸੁਣ ਕੇ ਤੈਨੂੰ ਹੀ ਖਾ ਜਾਣਗੇ ਬੱਚਾ।
ਖਾਂਦੇ ਨੇ ਬਾਬਾ ਜੀ।
ਅੱਜ ਤੋਂ ਬਾਅਦ ਬੱਚਾ ਕਿਸੇ ਨੂੰ ਘਰ ਦਾ ਭੇਤ ਨਹੀਂ ਦੇਣਾ।
ਠੀਕ ਹੈ ਬਾਬਾ ਜੀ।
ਬੱਚਾ, ਲੋਕ ਤੇਰਾ ਭੇਤ ਲੈ ਕੇ ਤੈਨੂੰ ਹੀ ਖਾ ਜਾਣਗੇ।
ਖਾਂਦੇ ਨੇ ਬਾਬਾ ਜੀ।
ਠੀਕ ਹੈ ਨਾ?
ਖਾਂਦੇ ਨੇ।
ਤੇਰੀ ਮੈਂ ਅਰਦਾਸ ਲਾ ਦੇਣਾ ਬਾਬੇ ਅੱਗੇ। ਕਹਿ ਬਾਬਾ ਟੱਲੋ ਟੱਲੋ। ਧੰਨ ਬਾਬਾ ਟੱਲੋ ਟੱਲੋ, ਧੰਨ ਬਾਬਾ ਟੱਲੋ ਟੱਲੋ।
ਟੱਲੋ ਟੱਲੋ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਧੰਨ ਬਾਬਾ ਟੱਲੋ ਟੱਲੋ।
ਬੱਚਾ, ਇਹ ਜਿਹੜੇ 5 ਰੁਪਈਏ ਨੂੰ 5 ਰੁਪਈਏ ਨਾ ਸਮਝੀਂ।
ਹਾਂਜੀ। ਹਾਂਜੀ।
ਇਹ ਬਾਬਾ ਤੈਨੂੰ ਪੂਰੀ ਬੇਟਾ ਮਾਇਆ ਨਗਰੀ ਦੇਣ ਲੱਗਿਆ ਅੱਜ।
ਦੇ ਦਿਓ ਬਾਬਾ ਜੀ, ਦੇ ਦਿਓ ਮਾਇਆ ਨਗਰੀ।
ਮਾਇਆ ਨਗਰੀ ਮਿਲ ਜਾਏਗੀ।
ਹਾਂਜੀ।
ਬਾਬਾ ਟੱਲੋ ਟੱਲੋ ਦੇ 1 ਕਿਲੋ ਦੇਸੀ ਘਿਓ ਚੜ੍ਹਾਉਣਾ ਪੈਣਾ ਬੱਚਾ।
1 ਕਿਲੋ ਦੇਸੀ ਘਿਓ ਤੇ ਹੈ ਨਹੀਂ ਬਾਬਾ ਜੀ।
ਬੱਚਾ, 1 ਕਿਲੋ ਦੇਸੀ ਘਿਓ 500 ਰੁਪਈਏ ਦਾ ਆਉਂਦਾ ਹੈ। ਤੂੰ ਸੰਤਾਂ ਨੂੰ, ਬਾਬਿਆਂ ਨੂੰ ਤੂੰ 500 ਰੁਪਈਆ ਦੇ ਦੇ।
ਬਾਬਾ ਜੀ, ਮੈਂ ਲੈ ਕੇ ਆਉਣਾ।
ਬਾਬੇ ਆਪੇ ਘਿਓ ਚੜ੍ਹਾ ਦੇਣਗੇ।
ਬਾਬਾ ਜੀ, ਮੈਂ ਲੈ ਕੇ ਆਉਣਾ।
ਜਾ ਲੈ ਕੇ ਆ ਬੱਚਾ।
ਆ ਲਓ ਬਾਬਾ ਜੀ।
ਵਾਹ, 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 ਵਾਹ ਬੱਚਾ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਬਾਬਾ ਟੱਲੋ ਟੱਲੋ, ਸ਼ੁਕਰ ਹੈ ਤੇਰਾ।
ਕਿਰਪਾ, ਟੱਲੋ।
ਸ਼ੁਕਰ ਹੈ, ਸ਼ੁਕਰ ਹੈ, ਚੁੱਪ, ਸ਼ੁਕਰ ਹੈ, ਸ਼ੁਕਰ ਹੈ ਬਾਬਾ ਟੱਲੋ ਟੱਲੋ। ਬੱਚਾ, ਵਿੱਚ ਨਹੀਂ ਬੋਲਣਾ ਸੰਤਾਂ ਦੀ ਅਰਦਾਸ ਦੇ, ਉਲਟ ਪੈ ਸਕਦੀ ਹੈ ਅਰਦਾਸ ਬੱਚਾ। ਮੂੰਹ ਦੇ ਵਿੱਚ, ਮੂੰਹ ਦੇ ਉੱਤੇ ਉਂਗਲ ਕਰ ਲੈ ਬੱਚਾ।
ਸ਼ੁਕਰ ਹੈ। ਇਹ ਤਾਂ ਹੋ ਗਿਆ ਬੱਚਾ 500 ਰੁਪਈਆ ਕਿਲੋ ਦੇਸੀ ਘਿਓ ਦਾ। ਹੁਣ ਅਗਲੀ ਗੱਲ ਸੁਣ ਲੈ ਬੱਚਾ ਕੰਨ ਖੋਲ ਕੇ।
ਹਾਂਜੀ।
ਤੇਰੇ ਘਰ ਦੇ ਵਿੱਚ ਇੱਕ ਐਸਾ ਬੰਦਾ ਹੈ ਜਿਹੜਾ ਤੇਰੀਆਂ ਖਬਰਾਂ ਬਾਹਰ ਲੀਕ ਕਰਦਾ ਹੈ ਬੱਚਾ। ਤੇਰੀ ਰਿਸ਼ਤੇਦਾਰੀ ਦੇ ਵਿੱਚ ਐਵੇਂ ਦਾ ਬੰਦਾ ਹੈ। ਦੱਸ ਹੈ ਜੋ ਤੇਰੇ ਤੋਂ ਸੜਦਾ ਹੈ।
ਬਾਬਾ ਜੀ, ਦੱਸੋ ਕੌਣ ਹੈ ਜੀ ਬਾਬਾ ਜੀ?
ਕੌਣ ਹੈ ਬੱਚਾ?
ਹੈਗਾ ਬਾਬਾ ਜੀ, ਦੱਸੋ ਕੌਣ ਹੈ ਜੀ?
ਹੈਗਾ ਨਾ?
ਹਾਂਜੀ ਹਾਂਜੀ, ਦੱਸੋ ਜੀ।
ਤੈਨੂੰ ਵੀ ਪਤਾ ਹੈ ਬੱਚਾ ਕੌਣ ਹੈ।
ਹਾਂਜੀ ਹਾਂਜੀ, ਹੈਗੇ ਜੀ।
ਮੈਂ ਨਾ ਦੱਸ ਕੇ ਲੜਾਈ ਨਹੀਂ ਪਵਾਉਣੀ ਬੱਚਾ।
ਬਾਬਾ ਜੀ, ਦੱਸ ਦਿਓ ਜੀ ਬਾਬਾ ਜੀ।
ਕਿਲੋ ਦੇਸੀ ਘਿਓ ਬੱਚਾ।
ਬਾਬਾ ਜੀ, ਮੈਂ 500 ਰੁਪਏ ਲੈ ਕੇ ਆਉਂਦਾ ਬਾਬਾ ਜੀ।
ਜਾ ਬੱਚਾ।
ਬਾਬਾ ਜੀ, ਦੱਸੋਗੇ ਨਾ ਜੀ ਫਿਰ ਜੀ?
ਮੈਂ ਬੱਚਾ।
ਧੰਨ ਬਾਬਾ ਟੱਲੋ ਟੱਲੋ ਟੱਲੋ।
ਜੈ ਬਾਬਾ ਟੱਲੋ ਟੱਲੋ।
ਟੱਲੋ ਟੱਲੋ ਟੱਲੋ। ਬਾਬਾ ਜੀ ਦੱਸੋ ਬਾਬਾ ਜੀ, ਆ ਲਓ। ਧੰਨ ਬਾਬਾ ਟੱਲੋ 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 ਟੱਲੋ।
ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ ਤੇਰਾ, ਧੰਨ ਬਾਬਾ ਟੱਲੋ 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 ਟੱਲੋ। ਸ਼ੁਕਰ ਹੈ ਬਾਬਾ, ਸ਼ੁਕਰ ਹੈ ਮਹਾਰਾਜ ਤੇਰਾ, ਸ਼ੁਕਰ ਹੈ। ਬੱਚਾ, ਉਹ ਜਿਹੜਾ ਬੰਦਾ ਤੇਰੀਆਂ ਖਬਰਾਂ ਲੀਕ ਕਰਦਾ, ਨੇੜੇ ਹੋ ਜਾ। ਹੈਂ? ਸਮਝ ਲੱਗੀ?
ਬਾਬਾ ਜੀ, ਕੌਣ ਹੈ? ਦੁਬਾਰਾ। ਬਾਬਾ ਜੀ, ਸੁਣਦਾ ਨਹੀਂ ਪਿਆ।
ਬੱਚਾ, ਮੈਂ ਤੈਨੂੰ ਦੱਸ ਦਿੱਤਾ ਹੈ, ਇਹ ਤੈਨੂੰ ਰਾਤ ਨੂੰ ਸੌਣ ਲੱਗੇ ਆਪਣੇ ਆਪ ਸੁਣਾਈ ਪੈ ਜਾਣਾ। ਮੈਂ ਅਰਦਾਸ ਲਾ ਦਿੰਨਾ ਤੇਰੀ। ਧੰਨ ਬਾਬਾ ਟੱਲੋ ਟੱਲੋ, ਧੰਨ ਬਾਬਾ ਟੱਲੋ ਟੱਲੋ, ਟੱਲੋ ਟੱਲੋ ਟੱਲੋ।
ਬਾਬਾ ਜੀ, ਐਵੇਂ ਦਾ ਤਾਂ ਕੋਈ ਬੰਦਾ ਹੀ ਨਹੀਂ ਹੈਗਾ ਜੀ ਸਾਡੇ ਘਰ।
ਘਰ ਦੀ ਗੱਲ ਨਹੀਂ ਬੱਚਾ, ਰਿਸ਼ਤੇਦਾਰੀ ਦੀ ਗੱਲ ਹੈ।
ਬਾਬਾ ਜੀ, ਰਿਸ਼ਤੇਦਾਰੀ 'ਚ ਵੀ ਨਹੀਂ ਹੈਗਾ ਜੀ ਕੋਈ।
ਬੱਚਾ, ਐਵੇਂ ਨਹੀਂ ਪਤਾ ਲੱਗੇਗਾ। ਰਾਤ ਨੂੰ ਸੌਣ ਲੱਗੇ 8:19 ਦੇ ਉੱਤੇ ਤੇਰੇ ਦਿਮਾਗ ਦੇ ਵਿੱਚ ਇੱਕ ਵਿਚਾਰ ਚੱਲੇਗਾ। ਉਹ ਵਿਚਾਰ ਦੇ ਵਿੱਚ ਅਸੀਂ ਆਪ ਤੈਨੂੰ ਆ ਕੇ ਉਹਦਾ ਨਾਂ ਦੱਸ ਕੇ ਜਾਵਾਂਗੇ। ਕਹਿ ਬਾਬਾ ਧੰਨ ਟੱਲੋ ਟੱਲੋ।
ਟੱਲੋ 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 ਟੱਲੋ। ਬਾਬਾ ਜੀ, ਪਰ 8:19 ਤੇ ਤਾਂ ਮੈਂ ਰੋਟੀ ਖਾ ਕੇ ਸੌਂ ਜਾਂਦਾ ਜੀ।
ਇਸੇ ਕਰਕੇ ਬੱਚਾ, ਸੰਤਾਂ ਨੂੰ ਪਤਾ ਹੈ ਤੂੰ ਕਿਹੜੇ ਟਾਈਮ ਸੌਂਦਾ ਹੈ।
ਬਾਬਾ ਜੀ,
ਸੰਤ ਜਾਦੀ ਜਾਨ ਨੇ। ਤੂੰ ਕਦੇ ਬੱਚਾ ਡੇਰੇ ਤੇ ਆਇਆ ਸਾਡੇ?
ਨਾ ਜੀ।
ਪਟਿਆਲੇ ਤੋਂ, ਨਾ, ਪਟਿਆਲੇ ਤੋਂ ਅੱਗੇ ਬੱਚਾ ਅਗਲਾ ਪਿੰਡ, ਉਦੂੰ ਅਗਲਾ, ਉਦੂੰ ਅਗਲੇ ਦੇ ਅੱਧ ਵਿਚਕਾਰ ਸਾਡਾ ਪੱਕਾ ਡੇਰਾ, ਪੱਕੀ ਚੌਂਕੀ ਹੈ ਬੱਚਾ।
ਅੱਛਾ ਜੀ।
ਤੇਰੇ ਇਸ ਮਹੱਲੇ ਵਿੱਚ ਅਸੀਂ ਹਰ ਸਾਲ ਆਉਂਦੇ ਆ, ਪੁੱਤਰਾਂ ਦੀਆਂ ਦਾਤਾਂ ਦੇ ਜਾਂਦੇ ਆ ਬੱਚਾ।
ਪਰ ਸਾਡੇ ਤੇ ਬਾਬਾ ਜੀ ਡੇਰੇ, ਸਾਡੇ ਮਹੱਲੇ ਦੇ ਵਿੱਚ ਤੇ ਬਾਬਾ ਜੀ।
ਤੇਰੇ ਕੋਲ ਪੁੱਤਰ ਦੀ ਦਾਤ ਨਹੀਂ ਹੈ ਬੱਚਾ?
ਨਹੀਂ ਹੈਗੀ ਬਾਬਾ ਜੀ।
ਪੁੱਛ ਨਹੀਂ ਰਿਹਾ, ਦੱਸ ਰਿਹਾ ਬੱਚਾ, ਤੇਰੇ ਕੋਲ ਪੁੱਤਰ ਦੀ ਦਾਤ ਨਹੀਂ ਹੈ।
ਬਾਬਾ ਜੀ, ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਪਤਾ ਹੈ ਕਿਵੇਂ?
ਹਾਂਜੀ।
ਧੰਨ ਬਾਬਾ ਟੱਲੋ।
ਟੱਲੋ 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 ਟੱਲੋ।
ਧੰਨ ਬਾਬਾ
ਟੱਲੋ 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 ਟੱਲੋ।
ਧੰਨ ਬਾਬਾ ਟੱਲੋ ਟੱਲੋ।
ਧੰਨ ਬਾਬਾ ਟੱਲੋ ਟੱਲੋ।
ਧੰਨ ਬਾਬਾ ਟੱਲੋ ਟੱਲੋ।
ਧੰਨ ਬਾਬਾ ਟੱਲੋ ਟੱਲੋ।
ਅਸੀਂ ਤੇਰਾ ਬੱਚਾ ਇੱਕ ਹੋਰ ਘਰ ਹੁੰਦਾ ਸੀ ਇਹ ਘਰ ਤੋਂ ਪਹਿਲਾਂ।
ਹਾਂਜੀ।
ਹੈਗਾ ਸੀ ਕਿ ਨਹੀਂ, ਮੈਨੂੰ ਦੱਸ ਦੇ।
ਹਾਂਜੀ ਬਾਬਾ ਜੀ।
ਜਿੱਥੋਂ ਤੂੰ ਆਇਆ ਆਇਆ ਨਾ, ਕਿਹੜੇ ਪਿੰਡ ਚੋਂ ਆਇਆ?
ਮੈਂ ਜੀ ਚੁੱਪਕੀ।
ਚੁਪਕੀ ਤੇਰਾ ਘਰ ਸੀ ਜਿਹੜਾ ਵੇਚ ਕੇ ਇੱਥੇ ਆਇਆ?
ਨਾ ਜੀ।
ਹਾਂ, ਕਿਰਾਏ ਤੇ ਸੀ?
ਹਾਂ ਜੀ।
ਘਰ ਤੇ ਸੀ ਨਾ?
ਹਾਂ ਬਾਬਾ ਜੀ।
ਉਹ ਤੇਰਾ ਪਹਿਲਾ ਘਰ ਸੀ, ਇਹ ਤੇਰਾ ਦੂਜਾ ਏ।
ਹਾਂਜੀ।
ਕਹਿ ਬਾਬਾ ਟੱਲੋ ਟੱਲੋ।
ਧੰਨ ਬਾਬਾ ਟੱਲੋ ਟੱਲੋ ਟੱਲੋ, ਧੰਨ ਬਾਬਾ ਟੱਲੋ ਟੱਲੋ ਟੱਲੋ।
ਫਲ ਫਾਂਡਾ, ਕੋਈ ਗੱਲ ਨਹੀਂ ਬੱਚਾ, ਇਹ ਅੰਮ੍ਰਿਤ ਏ, ਇਹ ਅੰਮ੍ਰਿਤ ਏ। ਫਾਂਡਾ ਪਵਾ ਲੈ, ਜਿਹੜਾ ਤੇਰਾ ਸਿਰ ਦਰਦ ਕਰਦਾ ਰਹਿੰਦਾ, ਕਰਦਾ ਰਹਿੰਦਾ ਨਾ?
ਹਾਂਜੀ ਬਾਬਾ ਜੀ, ਸਿਰ ਬੜਾ ਦਰਦ ਕਰਦਾ ਜੀ।
ਕਰਦਾ ਹੈ ਨਾ?
ਬਾਬਾ ਜੀ, ਕਰਦਾ ਜੀ।
ਫਾਂਡਾ ਪਵਾ ਲੈ, ਲੱਕ ਨੂੰ ਨਹੀਂ ਬੇਟਾ, ਸਿਰ ਨੂੰ। ਹਵਾ ਠੰਡੀ ਏ ਕਿ ਗਰਮ ਏ?
ਬਾਬਾ ਜੀ, ਕੋਸੀ ਕੋਸੀ ਹੈ।
ਬੇਟਾ, ਤਾਂ ਕੋਸੀ ਏ, ਸੰਤਾਂ ਨੂੰ ਤੂੰ ਚਾਹ ਨਹੀਂ ਪੁੱਛੀ ਗਰਮ, ਨਹੀਂ ਤੇ ਗਰਮ ਹੋਣੀ ਸੀ।
ਬਾਬਾ ਜੀ, ਦੁੱਧ ਨਹੀਂ ਹੈਗਾ ਜੀ।
ਕੋਈ ਗੱਲ ਨਹੀਂ ਬੱਚਾ, ਜੇ ਸੰਤ ਚਾਹਣ ਚੁਟਕੀਆਂ ਨਾਲ ਦੁੱਧ ਲਿਆ ਸਕਦੇ ਨੇ, ਚੁਟਕੀਆਂ ਨਾਲ।
ਬਾਬਾ ਜੀ, ਲੈ ਆਓ ਜੀ, ਦੁੱਧ ਲੈ ਆਓ ਜੀ।
ਨਹੀਂ।
ਕਿਉਂ ਜੀ?
ਕਿਉਂਕਿ ਚੁਟਕੀਆਂ ਮਾਰਨ ਨਾਲ ਨਦੀਆਂ ਦੀਆਂ ਨਦੀਆਂ ਵਹਿ ਜਾਂਦੀਆਂ ਨੇ ਬੱਚਾ ਦੁੱਧਾਂ ਦੀਆਂ, ਸਾਰਾ ਘਰ ਖਰਾਬ ਹੋ ਜਾਏਗਾ, ਬੈੱਡ ਕੱਪੜੇ ਸਾਰੇ ਗਿੱਲੇ ਹੋ ਜਾਣਗੇ ਬੱਚਾ।
ਫਿਕਰ ਹੀ ਬੜੀ ਹੈ ਬਾਬਾ ਜੀ ਸਾਡੀ।
ਇੰਨੀ ਫਿਕਰ ਬੱਚਾ, ਤੇਰੇ ਘਰ ਕਿਉਂ ਆਇਆ ਪਤਾ ਹੈ?
ਕਿਉਂ ਬਾਬਾ ਜੀ?
ਕਿਉਂਕਿ ਸਾਨੂੰ ਬੱਚਾ ਰਾਤ ਨੂੰ ਤੇਰਾ ਸੁਪਨਾ ਆਇਆ, ਫਲਾਣੀ ਜਗ੍ਹਾ ਫਲਾਣਾ ਬੰਦਾ, ਫਲਾਣਾ ਉਹਦਾ ਨਾਂ, ਉਹਦੇ ਘਰ ਜਾਓ, ਉਹਨੂੰ ਲੋੜ। ਬੱਚਾ, ਤੇਰੀ ਘਰ ਵਾਲੀ ਘਰ ਏ ਕਿ ਬਾਹਰ ਗਈ ਏ?
ਬਾਹਰ ਹੈ ਬਾਬਾ ਜੀ।
ਜਦੋਂ ਬੱਚਾ ਫੋਨ ਕਰਨਾ ਹੈ ਘਰ ਵਾਲੀ ਨੂੰ, ਬੀਜੀ ਆਉਂਦਾ ਹੈ ਕਿ ਨਹੀਂ ਆਉਂਦਾ?
ਬੀਜੀ ਹੁੰਦਾ ਬਾਬਾ ਜੀ, ਬਾਬਾ ਜੀ ਜਾਨੀ ਜਾਣੋ ਬਾਬਾ ਜੀ, ਜਾਨੀ ਬਾਬਾ।
ਬਹੁਤ ਡੂੰਘੀ ਗੱਲ ਹੈ ਬੱਚਾ, ਪਰ ਅਸੀਂ ਦੱਸਾਂਗੇ ਨਹੀਂ।
ਬਾਬਾ ਜੀ, ਦੱਸ ਦਿਓ ਜੀ ਕਿ ਕਿਉਂ ਬੀਜੀ ਹੁੰਦਾ ਬਾਬਾ ਜੀ? ਬਾਬਾ ਜੀ, ਦੱਸ ਦਿਓ ਜੀ।
ਧੰਨ ਬਾਬਾ।
ਦੱਸ ਦਿਓ ਜੀ।
ਧੰਨ ਬਾਬਾ। ਬੇਟਾ, ਐ ਦੱਸਣ ਨਾਲ ਘਰਾਂ 'ਚ ਲੜਾਈਆਂ ਪੈ ਜਾਂਦੀਆਂ, ਕੱਲ ਤੂੰ ਬਾਬੇ ਦਾ ਕਸੂਰ ਕੱਢੇਗਾ ਬੱਚਾ।
ਨਹੀਂ ਕੱਢਦਾ ਬਾਬਾ ਜੀ, ਦੱਸ ਦਿਓ ਜੀ। ਬਾਬਾ ਜੀ, ਦੱਸ ਦਿਓ ਇੱਕ ਵਾਰੀ ਬਾਬਾ ਜੀ, ਕਿਸੇ ਨਾਲ ਗੱਲ ਕਰਦੀ ਬਾਬਾ ਜੀ।
ਦੱਸ ਦਈਏ?
ਦੱਸ ਦਿਓ ਬਾਬਾ ਜੀ, ਦੱਸ ਦਿਓ।
ਕਿਲੋ ਦੇਸੀ ਘਿਓ।
ਬਾਬਾ ਜੀ, 500 ਰੁਪਇਆ ਹੁਣ ਲੈ ਕੇ ਆਓ ਬਾਬਾ ਜੀ, ਇੱਥੇ ਬੈਠੋ ਜੀ। ਬਾਬਾ ਜੀ, ਦੱਸੋ ਬਾਬਾ ਜੀ।
ਬੱਚਾ, ਅਗਲੀ ਵਾਰੀ ਘਿਓ ਲੈਣ ਜਾਏਗਾ, ਬਟੂਆ ਨਾਲ ਹੀ ਚੱਕ ਲਿਆ, ਸਮਝ ਗਿਆ? ਵਾਰ-ਵਾਰ ਅੰਦਰ ਜਾਣ ਦੀ ਲੋੜ ਨਹੀਂ ਬੱਚਾ।
ਠੀਕ ਹੈ ਬਾਬਾ ਜੀ। ਬਾਬਾ ਜੀ, ਦੱਸ ਦਿਓ ਬਾਬਾ ਜੀ ਹੁਣ। ਹੁਣ ਦੱਸ ਦਿਓ ਬਾਬਾ ਜੀ।
ਹੁਣੀ ਦੱਸਦੇ ਆ ਬੱਚਾ।
ਦੱਸ ਦਿਓ ਜੀ।
ਸ਼ੁਕਰਾਨਾ ਕਰ ਲੈਣ ਦੇ ਬੱਚਾ। ਸ਼ੁਕਰ, ਸ਼ੁਕਰ ਹੈ ਤੇਰਾ, ਸ਼ੁਕਰ ਹੈ। ਧੰਨ ਬਾਬਾ ਟੱਲੋ ਧੰਨ ਬਾਬਾ
ਟੱਲੋ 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 ਟੱਲੋ।
ਧੰਨ ਬਾਬਾ ਟੱਲੋ ਟੱਲੋ, ਧੰਨ ਬਾਬਾ ਟੱਲੋ ਟੱਲੋ। ਇਧਰਲੀ ਅੱਖ 'ਚ ਤੇ ਨਹੀਂ ਗਿਆ ਬੱਚਾ?
ਨਹੀਂ ਬਾਬਾ ਜੀ।
ਅੰਮ੍ਰਿਤ ਸਮਝ ਕੇ ਲੈ ਲੈ।
ਧੰਨ ਬਾਬਾ ਟੱਲੋ ਟੱਲੋ।
ਟੱਲੋ ਟੱਲੋ। ਬੱਚਾ, ਤੇਰੀ ਘਰ ਵਾਲੀ ਦਾ ਡੂੰਘਾ ਚੱਕਰ।
ਬਾਬਾ ਜੀ, ਦੱਸੋ ਜੀ ਕਿਹਦੇ ਨਾਲ ਹੈ ਜੀ?
ਸੁਣ ਲੈ।
ਦੱਸੋ ਜੀ।
ਤੇਰੀ ਘਰ ਵਾਲੀ ਦਾ ਡੂੰਘਾ ਚੱਕਰ ਏ ਕਿਸੇ ਨਾਲ। ਇਹ ਵਿਆਹ ਤੋਂ ਪਹਿਲਾਂ ਦੀ ਗੱਲਾਂ ਕਰਦੀ ਏ, ਤੈਨੂੰ ਕਹਿੰਦੀ ਮੈਂ ਪੇਕੇ ਲੱਗੀ ਆ। ਪੇਕੇ ਨਹੀਂ ਲੱਗੀ, ਇਹ ਕਿਸੇ ਮੁੰਡੇ ਨਾਲ ਠੇਕੇ ਲੱਗੀ ਏ।
ਬਾਬਾ ਜੀ, ਕਿਹੜੇ ਠੇਕੇ? ਦਾਰੂ ਵੇਚਦੀ ਏ?
ਦਾਰੂ ਨਹੀਂ ਬੱਚਾ।
ਹਾਂਜੀ।
ਉਹਦੇ ਨਾਲ ਜਿਹੜਾ ਮੁੰਡਾ ਜ਼ਮੀਨਾਂ ਦੇ ਠੇਕੇ ਚੁੱਕਦਾ ਹੈ, ਉਹਦੇ ਨਾਲ ਘੁਸੀ ਫਸੀ ਹੋਈ ਏ।
ਓ।
ਤੇਰੀ ਜਨਾਨੀ ਜਿਹਦਾ ਨਾਂ ਏ, ਛੱਡ, ਨਾਂ ਕੀ ਦੱਸਣਾ ਬਾਬਾ, ਤੈਨੂੰ ਪਤਾ ਹੀ ਹੈ ਤੇਰੀ ਜਨਾਨੀ ਦਾ ਨਾਂ, ਬਾਬੇ ਤੋਂ ਕਿਉਂ ਪੁੱਛਦਾ ਹੈ?
ਦੱਸੋ। ਇਹ ਵੀ ਗੱਲ ਏ।
ਬਾਬਾ ਤਾਂ ਤੇਰਾ, ਤੇਰੀ ਜਨਾਨੀ ਦਾ, ਤੇਰੇ ਬੱਚੇ, ਤੇਰੇ ਹੋਣ ਵਾਲੇ ਬੱਚੇ ਦਾ ਨਾਂ ਦੱਸ ਸਕਦਾ ਹੈ।
ਜਾਨੀ ਜਾਨ ਬਾਬਾ, ਧੰਨ ਬਾਬਾ ਟੱਲੋ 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 ਟੱਲੋ।
ਇੱਕ ਵਾਰ ਬੱਚਾ ਮੱਥਾ ਟੇਕ ਲੈ ਬਾਬਿਆਂ ਨੂੰ। ਆ ਤੇਰਾ ਸਿਰ ਪੀੜ ਠੀਕ ਏ ਬੱਚਾ, ਇਹ ਨਾ ਕਰ, ਤੇਰੇ ਸਿਰ ਵਾਸਤੇ ਬੜੀ ਚੰਗੀ ਏ ਹਵਾ। ਇੱਕ ਵਾਰ ਫਾਂਡਾ ਕਰਾ ਲੈ, ਮੱਥਾ ਟੇਕ। ਜਿਹੜਾ ਤੇਰਾ ਸਿਰ ਪੀੜ ਹੁੰਦਾ ਹੈ, ਇੱਥੇ ਕਿ ਥੱਲੇ ਕਰ। ਬਸ, ਹੁਣ ਮੈਨੂੰ ਇਹ ਦੱਸ।
ਬਾਬਾ ਜੀ, ਅੰਮ੍ਰਿਤ ਬਹੁਤ ਡਿੱਗਦਾ ਜੀ।
ਇਹਨੂੰ ਸਾਂਭ ਲੈ ਬੱਚਾ, ਘਰ ਦੇ ਵਿੱਚ ਪਵਾ ਲੈ, ਤੇਰੇ ਘਰ ਦੇ ਪਾਰੇ ਉਦਾਰੇ ਹੋ ਜਾਣੇ ਨੇ।
ਬਾਬਾ ਜੀ, ਬੋਤਲ ਲੈ ਕੇ ਆਵਾਂ ਜੀ, ਉਹਦੇ ਵਿੱਚ ਪਾ ਦਿਓ।
ਇੰਨਾ ਵੀ ਨਹੀਂ ਡਿੱਗਦਾ ਅੰਮ੍ਰਿਤ ਬੱਚਾ, ਛੱਟਿਆਂ 'ਚ ਡਿੱਗਦਾ ਏ, ਜਿੱਦਾਂ ਕਣੀ ਡਿੱਗਦੀ ਏ। ਕਣੀ ਕਦੇ ਤੂੰ ਬੰਬੀ ਚੱਲਦੀ ਦੇਖੀ ਏ ਕਿ ਬੰਬੀਆਂ ਵਿੱਚ ਕਣੀ ਡਿੱਗੇ? ਬੱਚਾ, ਕੱਲਾ ਏ ਘਰ?
ਕੱਲਾ ਹੀ ਆ ਬਾਬਾ ਜੀ।
ਘਰ ਵਾਲੀ ਗਈ ਏ?
ਹਾਂਜੀ।
ਮਾਂ ਪਿਓ ਤੇਰੇ ਹੈ ਨਹੀਂ?
ਨਾ ਜੀ।
ਮੈਨੂੰ ਪੁੱਛ ਨਹੀਂ ਰਿਹਾ, ਮੈਂ ਦੱਸ ਰਿਹਾ, ਤੇਰੇ ਮਾਂ ਪਿਓ
ਤੁਹਾਨੂੰ ਕਿਵੇਂ ਪਤਾ ਬਾਬਾ ਜੀ?
ਪਤਾ ਕਿਉਂ?
ਕਿਉਂ ਜੀ?
ਧੰਨ ਬਾਬਾ ਟੱਲੋ ਟੱਲੋ।
ਧੰਨ ਬਾਬਾ ਟੱਲੋ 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 ਟੱਲੋ।
ਬੱਚਾ, ਤੈਨੂੰ ਪੁੱਤਰ ਦੀ ਦਾਤ ਦੇ ਚੱਲੇ ਆਂ। ਆਉਂਦੇ 1, 2, 3, 4, 5, ਆਉਂਦੇ 15 ਸਾਲਾਂ ਤੱਕ ਤੇਰੇ ਪੁੱਤਰ ਨੂੰ ਮਿਲ ਕੇ ਉਹਨੂੰ ਬੇਟਾ ਇਹ ਪੈਸੇ ਦੇ ਕੇ ਜਾਵਾਂਗੇ।
ਹੁਣ ਨਹੀਂ ਦਿੰਦੇ ਬਾਬਾ ਜੀ?
ਹਜੇ ਪੁੱਤਰ ਦੇ ਸੰਜੋਗ ਤੇਰੇ ਕਰਮਾਂ 'ਚ ਨਹੀਂ ਬੱਚਾ। ਜੇ ਪੁੱਤਰ ਚਾਹੀਦਾ, ਪੁੱਤਰ ਚਾਹੀਦਾ ਹੈ, ਬਾਬਿਆਂ ਨੂੰ 1100 ਰੁਪਈਆ ਤੇ ਨਾਲ ਇੱਕ ਸੂਟ ਦੀ ਦਕਸ਼ਨਾ ਦੇਣੀ ਪੈਣੀ ਬੱਚਾ।
ਹਾਂਜੀ। ਬਾਬਾ ਜੀ, 1100 ਤੇ ਹੈ ਨਹੀਂ ਜੀ।
ਨਹੀਂ ਹੈਗਾ?
ਨਾ ਜੀ।
ਚੱਲ 600 ਦੇ ਦੇ।
ਬਾਬਾ ਜੀ, 600 ਵੀ ਨਹੀਂ ਹੈਗਾ ਜੀ।
ਨਹੀਂ ਹੈਗਾ?
100 ਰੁਪਈਆ ਬਾਬਾ ਜੀ।
110 ਤੇ ਕਰ ਦੇ।
ਬਾਬਾ ਜੀ, 10 ਰੁਪਏ ਜਵਾਕ ਨੂੰ ਦੇਣੇ ਨੇ ਜੀ।
ਚੱਲ ਸੋਈ ਆਉਣ ਦੇ ਤੂੰ, ਸੋਈ ਆਉਣ ਦੇ ਬੱਚਾ, ਜੋ ਹੈਗਾ ਆ ਜਾ, ਮੈਂ ਅਰਦਾਸ ਲਾ ਦਿੰਨਾ ਤੇਰੀ।
ਲਓ ਬਾਬਾ ਜੀ। ਧੰਨ ਬਾਬਾ, ਟੱਲੋ ਟੱਲੋ।
ਅੱਗੇ ਹੋ ਜਾ ਬੱਚਾ, ਨਾਲ ਹੋ ਜਾ, ਨਾਲ ਹੋ ਜਾ। ਬੱਚਾ ਪਿੱਛੇ ਹੋ ਜਾ, ਸੰਤਾਂ ਦੇ ਵਿੱਚੋਂ ਭਸਮ ਨਿਕਲੀ, ਤੈਨੂੰ ਭਸਮ ਕਰ ਦੇਗੀ ਬੱਚਾ।
ਪਸਮ ਨਾ ਕਰਿਓ ਜੀ।
ਇਹ ਰਜਿਸਟਰੀ ਘਰ ਦੀ ਕਿਹਦੇ ਨਾਂ ਏ?
ਮੇਰੇ ਨਾਂ ਹੈ ਜੀ।
ਗੂਠਾ ਲਾਣਾ ਹੈ ਕਿ ਸਾਈਨ ਕਰਦਾ ਹੈ?
ਗੂਠਾ ਲਾਣਾ ਜੀ।
ਸਿੱਧਾ ਹੋ ਜਾ, ਕਿਤੇ ਮੈਂ ਤੇਰੇ ਗੂਠਾ ਲਾ ਦਾਂ। ਸਿੱਧਾ ਹੋ ਕੇ ਬਹਿ। ਬਾਬਿਆਂ ਨੂੰ ਨਾਰਾਜ਼ ਕੀਤਾ ਹੀ ਨਾ?
ਨਹੀਂ ਬਾਬਾ ਜੀ।
ਬਾਬਿਆਂ ਨੂੰ ਨਾਰਾਜ਼ ਕੀਤਾ ਤੂੰ?
ਨਹੀਂ ਬਾਬਾ ਜੀ।
ਬੱਚਾ, ਤੈਨੂੰ ਕਿਹਾ ਸੀ ਬਾਬੇ ਮਰਜ਼ੀ ਨਾਲ ਆ ਕੇ ਦਾਤ ਦੇਣਗੇ।
ਹਾਂਜੀ।
ਤੂੰ ਪਹਿਲਾਂ ਪੁੱਤਰ ਦੀ ਦਾਤ ਮੰਗ ਕੇ ਬਾਬੇ ਨਾਰਾਜ਼ ਕੀਤੇ।
ਨਹੀਂ ਬਾਬਾ ਜੀ।
ਹੁਣ ਕੋਈ ਪੁੱਤਰ ਨਹੀਂ, ਕੋਈ ਛੁੱਤਰ ਨਹੀਂ, ਕੋਈ ਲਿੱਤਰ ਨਹੀਂ, ਕੋਈ ਕਤੁੱਤਰ ਨਹੀਂ। ਹੁਣ ਨਹੀਂ ਬਾਬੇ ਤੈਨੂੰ ਕੁਛ ਦੇਣਗੇ।
ਬਾਬਾ ਜੀ, ਨਹੀਂ।
ਭਸਮ ਹੋ ਜਾ ਇੱਥੋਂ।
ਨਹੀਂ ਬਾਬਾ ਜੀ।
ਚਲਾ ਜਾ, ਭੱਜ ਜਾ ਇੱਥੋਂ।
ਬਾਬਾ ਜੀ।